ਦੇਖੋ ਪੰਜਾਬ ਦੇ ਵਿੱਚ ਸਰ ਉਹਦੇ ਕੁੜੀ ਵੱਲੋਂ ਦੋ ਐਫਆਈਆਰ ਨੇ ਇੱਕ ਅਬੋਹਰ ਦੇ ਵਿੱਚ ਐਫਆਈਆਰ ਹੈ ਸੇਮ 376 ਦੀ ਇੱਕ ਅੰਬਲੀ ਸਰ ਦੇ ਵਿੱਚ ਔਰ ਫੈਕਟ ਵਾਲੀ ਗੱਲ ਇਹ ਹੈ ਕਿ ਅਬੋਹਰ ਵਾਲੀ ਜਿਹੜੀ ਐਫਆਈਆਰ ਉਹਦੇ ਵਿੱਚ ਉਹ ਲਿਖਦੀ ਹੈ ਕਿ ਮੈਨੂੰ ਅੰਸ਼ ਮੁੰਟੇਜਾ ਜਿਹੜਾ ਮੁੰਡਾ ਹੈ ਉਹ ਮੈਨੂੰ ਪਬਜੀ ਰਾਹੀਂ ਗੇਮ ਖੇਡਦਾ ਮਿਲਿਆ ਔਰ ਪਬਜੀ ਤੇ ਗੱਲ ਕਰਨ ਤੋਂ ਬਾਅਦ ਉਹਨੇ ਮੇਰ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਔਰ ਮੈਂ ਉਹਦੇ ਨਾਲ ਵਿਆਹ ਕਰਾਉਣ ਮੱਧ ਪ੍ਰਦੇਸ਼ ਤੋਂ ਅਬੋਹਰ ਆ ਗਈ ਔਰ 24 ਸਾਲ ਦੀ ਕੁੜੀ ਨੂੰ ਲੱਗਿਆ ਸਰ ਇੰਨੀ ਨਿਆਣੀ ਹੁੰਦੀ ਹੈ ਕਿ ਉਹ ਕਿਸੇ ਦੇ ਪਬਜੀ ਗੇਮ ਖੇਡਦੇ ਹੋਏ ਕਿਸੇ ਨੂੰ ਕਹਦੇ ਕਿ ਮੈਂ ਤੇਰ ਨਾਲ ਵਿ ਔਰ ਸੇਮ ਗੱਲੋਂ ਨੇ ਅੰਮ੍ਰਿਤਸਰ ਵਾਲੀ ਕੰਪਲੇਂਟ ਲਿਖੀ ਹੈ ਜੀ ਮੈਨੂੰ ਇਹ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀ ਮੇਰੀਆਂ ਨਿਊਡ ਫੋਟੋਸ ਮੰਗਦਾ ਸੀ ਵੀਡੀਓ ਕਾਲ ਕਰਕੇ ਮੈਨੂੰ ਆਪਣੇ ਦੋਸਤਾਂ ਨੂੰ ਦਿਖਾਉਂਦਾ ਸੀ ਮੈਂ ਉਹਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੀ ਮੀਡੀਆ ਰਹੀ ਅਗਰ ਇਹ ਗੱਲ ਸੱਚ ਹੈ ਤਾਂ ਇਹਨੇ ਉਹਨੂੰ ਬਲੌਕ ਕਿਉਂ ਨਹੀਂ ਕੀਤਾ ਇੱਕ ਸਿਆਣੀ ਕੁੜੀ ਇੱਕ ਅੱਛੇ ਘਰ ਦੀ ਕੁੜੀ ਜੇ ਅਗਰ ਕੋਈ ਗਲਤ ਮੈਸੇਜ ਕਰੇਗਾ ਤਾਂ ਨਾਲ ਹੀ ਬਲੌਕ ਕਰੇਗੀ ਪਹਿਲੀ ਗੱਲ ਤੋਂ ਰਿਪਲਾਈ ਹੀ ਨਹੀਂ ਕਰੇਗੀ ਬਲੌਕ ਕਰਨ ਦੇ ਬਾਅਦ ਹੀ ਕਰਲਾ ਤਾਂ ਉਹ ਇੱਥੇ ਤੱਕ ਗੱਲ ਕਿੱਦਾਂ ਪਹੁੰਚ ਗਈ ਕਿ ਉਹ ਸਪੈਸ਼ਲ ਅੰਮ੍ਰਿਤਸਰ ਈ ਲੱਗਦਾ ਕਿ ਜੋ ਸੁਸਾਇਡ ਦਾ ਥੈਟ ਦੇਣਾ ਵੀ ਇੱਕ ਫੈਕਟ ਹੈ ਕਿ ਲੱਗਦਾ ਜੀ ਉੱਤੇ ਵੀ ਮਾਮਲਾ ਸਰ ਅਸੀਂ 309 ਦੀ ਐਫਆਈਆਰ ਆਲਰੇਡੀ ਉੱਤੇ ਕਰਵਾਈ ਹੋਈ ਹੈ ਕਿ ਅਗਰ ਉਹਨੇ ਦੋ ਵਾਰ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਪੁਲਿਸ ਨੇ ਅਰੈਸਟ ਕਿਉਂ ਨਹੀਂ ਕੀਤਾ ਕਿਉਂਕਿ ਉਹਦੀ ਕੋਈ ਵੀ ਕੰਪਲੇਂਟ ਜਾਂਦੀ ਹੈ ਪੁਲਿਸ ਤੁਰੰਤ ਐਕਸ਼ਨ ਲੈਂਦੀ ਹੈ ਅਸੀਂ ਕੋਈ ਵੀ ਐਫਆਈਆਰ ਕਰਵਾ ਰਹੇ ਹਾਂ ਦਿੱਤੇ ਕੋਈ ਇਨਵੈਸਟੀਗੇਸ਼ਨ ਨਹੀਂ ਹੈ ਕੋਈ ਐਕਸ਼ਨ ਨਹੀਂ ਹੈ ਇਹਦਾ ਇਦਾਂ ਕਿਉਂ ਹੋ ਰਿਹਾ ਮੈਨੂੰ ਸਮਝ ਨਹੀਂ ਆ ਰਿਹਾ ਲੱਗਦਾ ਬੀਇੰਗ ਅ ਲੇਡੀ ਨੂੰ ਫੇਵਰ ਕੀਤਾ ਜਾ ਰਿਹਾ ਸਰ ਬੀਇੰਗ ਅ ਲੇਡੀ ਫੇਵਰ ਕੀਤਾ ਜਾ ਰਿਹਾ ਡੈਫੀਨਿਟਲੀ ਕੀਤਾ ਜਾ ਰਿਹਾ ਸਰ ਐਫ ਆਈ ਆਰ ਪੜੋਗੇ ਤਾਂ ਉਹਦੀ ਐਫ ਆਈ ਆਰ 'ਚ ਕੋਈ ਫੈਕਟ ਹੀ ਨਹੀਂ ਹੈ ਕੋਈ ਫੈਕਟ ਹੀ ਨਹੀਂ ਹੈ ਕਿ ਹਾਂ ਮੈਂ ਮੱਧ ਪ੍ਰਦੇਸ਼ ਦੀ ਕੁੜੀ ਹਾਂ ਜੀ ਮੈਨੂੰ ਕਿਸੇ ਨੇ ਮੈਸੇਜ ਕੀਤਾ ਪੰਜਾਬ ਤੋਂ ਔਰ ਮੈਂ ਉਸ ਵਿਆਹ ਤੇ ਮੈਰਿਜ ਕਰਵਾਉਣ ਆ ਗਈ ਕਮਾਲ ਹੈ ਯਾਰ ਲੱਗਦਾ ਕਿ ਨੌਜਵਾਨਾਂ ਨੂੰ ਸੋਸ਼ਲ ਸਾਥ ਤੇ ਸੂਚਿਤ ਰਹਿਣਾ ਚਾਹੀਦਾ ਹੈ ਕਿ ਸਰ ਇਹ ਮੇਰੀ ਤੁਹਾਡੇ ਮੀਡੀਆ ਰਹੀਂ ਅੱਜ ਕੱਲ ਦੇ ਮੁੰਡਿਆਂ ਨੂੰ ਸਾਰਿਆਂ ਨੂੰ ਰਿਕਵੈਸਟ ਹੈ ਮੈਂ ਮੁੰਡੇ ਦੀ ਗੱਲ ਨਹੀਂ ਕਰਦਾ ਕੁੜੀਆਂ ਦੀ ਵੀ ਗੱਲ ਕਰਦਾ ਚਾਹੇ ਮੁੰਡੇ ਚਾਹੇ ਕੁੜੀਆਂ ਕਿਸੇ ਨੂੰ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਇਸ ਤਰੀਕੇ ਨਾਲ ਹਿਮਿਲੇਟ ਕਰ ਰਿਹਾ ਹੈ ਪਹਿਲੀ ਗੱਲ ਤਾਂ ਉਹਨੂੰ ਤੁਰੰਤ ਬਲੌਕ ਕਰੋ ਅਗਰ ਨਹੀਂ ਤਾਂ ਆਪਣੀ ਫੈਮਲੀ ਨਾਲ ਗੱਲ ਕਰੋ ਜਾਂ ਉਦੋਂ ਤੱਕ ਕਾਨੂੰਨੀ ਕਾਰਵਾਈ ਕਰੋ ਤਾਂ ਕਿ ਅੱਗੇ ਤੋਂ ਇਦਾਂ ਦਾ ਕੋਈ ਵੀ ਸਟੈਪ ਲੈਣ ਤੋਂ ਡਰੇ ਠੀਕ ਓਂਕਾਰ ਦਾ ਕਦਰ ਮੈਂ ਤੁਹਾਡੇ ਅਗੇ ਇਹ ਹੀ ਇੱਕ ਰਿਕਵੈਸਟ ਕਰਨਾ ਚਾਹੁੰਦਾ ਕਿ ਜਿੰਨੇ ਵੀ ਛੋਟੇ ਲੜਕੇ ਨੇ ਇਹ ਸਾਡੇ ਲੜਕੇ ਦੀ ਏਜ ਹੈਗੀ 19 ਸਾਲ ਦੀ ਤੇ ਜਿਹੜਾ ਅਬੋਰ ਨੇ ਕੇਸ ਕੀਤਾ ਸੀ ਉਹ ਲੜਕੇ ਦੀ 17 ਸਾਲ ਸੀ ਇਹ ਜਿਹੜੇ ਮੀਡੀਆ ਦੇ ਜਿੰਨੇ ਵੀ ਹੈ ਇੰਸਟਾਗ੍ਰam ਤੇ ਜਾਂ ਪਬਜੀ ਗੇਮ ਖੇਲਦੇ ਨੇ ਉਹਨਾਂ 'ਤੇ ਗੁਜਾਰਿਸ਼ ਹੈ ਵੀ ਇਹਨਾਂ ਲੜਕੀਆਂ ਤੋਂ ਬਚਿਆ ਜਾਵੇ ਇਹ ਛੋਟੇ ਛੋਟੇ ਲੜਕੇ ਨੂੰ ਫਸਾਉਂਦੀਆਂ ਨੇ ਤੇ ਉਹਨਾਂ 'ਤੇ ਫਿਰ ਪੈਸਿਆਂ ਦਾ ਪ੍ਰੈਸ਼ਰ ਪਾਉਂਦੀਆਂ ਨੇ ਤੇ ਸਾਰਿਆਂ ਦੇ ਘਰ ਤਬਾਹ ਹੁੰਦੇ ਅਸੀਂ ਕੇਸ ਇਸ ਕਰਕੇ ਲਾ ਰਹੇ ਹਾਂ ਤਾਂ ਕਿ ਅੱਗੋਂ ਜਿਹੜੇ ਲੜਕੇ ਨੇ ਉਹਨਾਂ ਦਾ ਬਚਾਅ ਹੋ ਜਾਵੇ ਕੋਈ ਹੋਰ ਫੈਮਿਲੀ ਕੀ ਸਾਡੇ ਤਰ੍ਹਾਂ ਡਿਸਟਰੈਪਟ ਨਾ ਹੋ ਇਹ ਕਿਹੜੀ ਪਲੇਟਫਾਰਮ ਤੇ ਮਿਲੇ ਸੀ ਜੀ ਆਪਸ ਨੂੰ ਸਹੀ ਜਿਹੀ ਆਈਡੀ ਇੰਸਟਾਗ੍ਰਾਮ ਇੰਸਟਾਗ੍ਰਾਮ ਤੇ ਮਿਲੇ ਇੰਸਟਾਗ੍ਰਾਮ ਤੇ ਹਾਂ ਜੀ ਪਹਿਲੇ ਲੜਕੀ ਨੇ ਇਹਨੂੰ ਹਾਇ ਕੀਤੀ ਇਹਦੇ ਵੀਡੀਓ ਬਣਾਉਣ ਦਾ ਨੂੰ ਸ਼ੌਂਕ ਸੀ ਇੰਸਟਾਗ੍ਰਾਮ ਤੇ ਇਹਨੇ ਵੀਡੀਓ ਦੀ ਕਾਫੀ ਚੜ ਗਈ ਜਿੱਥੇ ਇਹਨੂੰ ਹਾਇ ਦੇ ਹੈਲੋ ਦੀ ਇਹਨੂੰ ਇੱਕ ਰਿਕਵੈਸਟ ਆਈ ਇਹਨੇ ਪਹਿਲੇ ਕੀਤੀ ਨਹੀਂ ਫਿਰ ਉਹਨੇ ਉਹਨੇ ਫਿਰ ਦੁਬਾਰਾ ਉਹਤੇ ਜਾਨੀ ਪ੍ਰੈਸ਼ਰ ਪਾਇਆ ਫਿਰ ਇਹਨੇ ਹਾਇ ਦਾ ਜਵਾਬ ਦਿੱਤਾ ਤੇ ਫਿਰ ਉਹਨੇ ਕਿਹਾ ਮੈਨੂੰ ਕਾਲ ਮੀ ਇਹਨੇ ਕੋਲ ਕੀਤੀ ਤੇ ਇਸ ਤਰ੍ਹਾਂ ਗੱਲਬਾਤ ਕਰਨ ਲੱਗ ਫਿਰ ਉਹਨੇ ਆਪਣੀਆਂ ਨਿਊਡ ਫੋਟੋਆਂ ਮੇਰੇ ਮੁੰਡੇ ਨੂੰ ਦਿਖਾਉਣੀਆਂ ਸ਼ੁਰੂ ਕਰਤੀਆਂ ਅਕੇ ਫਰਸਟ ਇਅਰ ਦਾ ਲੜਕਾ ਹੈ ਤੇ ਉਹ ਬੱਚੇ ਫਿਰ ਤੁਹਾਨੂੰ ਪਤਾ ਗੋਪੀਗਲ ਜਾਂਦੇ ਨੇ ਤੇ ਹੁਣ ਬੇਟਾ ਜਿਹੜਾ ਵਾ ਉਹ ਕਿਤੇ ਆ ਕਿ ਉਸ ਕੇਸ ਚ ਹੋਇਆ ਹੁਣ ਕਿੰਨੇ ਬੇਟਾ ਬਣੇ ਸਰ ਉਹ ਰਸ਼ਤੀ 498 ਦਾ ਪਰਚਾ ਹੋ ਚੁੱਕਿਆ ਉਹਦੇ ਤੇ ਹੁਣ ਇਹ ਬਿੱਲ ਆਈ ਹੋਈ ਹੈ ਹਾਂਜੀ ਹਾਂਜੀ ਉਹਦੇ ਤੇ ਫਿਲਹਾਲ ਡੀ ਡਿਵੀਜ਼ਨ ਵੂਮਨ ਸੈਲ ਦੇ ਵਿੱਚ ਹੁੰਦੇ ਕੇਸ ਹੋਇਆ 498 ਦਾ ਤੇ ਐਸ ਵਲੇ ਉਹ ਅਰੈਸਟ ਹੀ ਹੈ ਲੜਕਾ ਪੁਲਿਸ ਕਸਟਡੀ ਚ ਹੀ ਗਏ ਨਹੀਂ ਹਾਂਜੀ ਤੇ ਸੀ ਉਹਦੀ ਬੇਲ ਲਗਾਈ ਹੈ ਹੁਣ ਦੇਖੋ ਅਕਸਰ ਇਹ ਸਾਨੂੰ ਉਹ ਬੱਚੇ ਜਿਹੜੇ ਨੇ ਉਹ ਬੇਕਾਬੇ ਚ ਆ ਜਾਂਦੇ ਨੇ ਤੁਹਾਨੂੰ ਲੱਗਦਾ ਤੁਹਾਡਾ ਬੱਚਾ ਬੇਕਾਬੇ ਚ ਆਇਆ ਕਿ ਇਹ ਜੀ ਇਦਾਂ ਦੀ ਹੁੰਦੀ ਹੈ ਕਿ ਸਟ੍ਰੀਟ ਨਿ ਬੇਕਾਬੇ ਜੁਆਇਆ ਤੇ ਇਹ ਜੀ ਇਹੋ ਜੀ ਹੁਣ ਅਸੀਂ ਆਪਣਾ ਸੋਚੀ ਵੀ 19 ਸਾਲ ਚ ਸਾਨੂੰ ਕੀ ਪਤਾ ਕੁਝ ਵੀ ਨਹੀਂ ਸੀ 19 20 ਸਾਲ ਚ ਸਾਨੂੰ ਪਤਾ ਨਹੀਂ ਸਾਨੂੰ ਪਤਾ ਲੱਗਾ 24 25 ਸਾਲ ਤੋਂ ਬਾਅਦ ਤੁਹਾਡੇ ਬਿਸਕਟ ਤੇ ਤੁਹਾਡੇ ਬੱਚੇ ਨੇ ਮੇਰੀ ਇਸ ਤਰ੍ਹਾਂ ਗੱਲਬਾਤ ਚ ਨਹੀਂ ਕੁਝ ਨਹੀਂ ਪਤਾ ਲੱਗਾ ਸਿਰਫ ਸਾਨੂੰ ਉਹਦਾ ਪਤਾ ਲੱਗਾ ਜਦੋਂ ਮੌਕਾ ਬਣੇ ਸਾਰੇ ਸਾਨੂੰ ਪੁਲਿਸ ਵਾਲੇ ਆਏ ਵੀ ਤੁਹਾਡੇ ਲੜਕੀ ਦੀ ਕੰਪਲੇਂਟ ਆਈਏ ਉਹਦੇ ਤੇ ਰੇਪ ਦਾ ਕੇਸ ਬਣ ਰਿਹਾ 376 ਦਾ ਅੱਜ ਤੇ ਹੈਰਾਨ ਹੋ ਗਏ ਸਾਡੇ ਪੈਰੋਂ ਤਾਂ ਜ਼ਮੀਨ ਨਿਕਲ ਗਈ ਭਾਈ ਸਾਡਾ ਲੜਕਾ ਇਸ ਤਰ੍ਹਾਂ ਦਾ ਹੈ ਨਹੀਂਗਾ ਮੈਂ ਪੁਲਿਸ ਥਾਣੇ ਜਾਣ ਤੋਂ ਪਹਿਲਾਂ 3-4 ਦਿਨ ਉਹਨਾਂ ਨੇ ਹੋਟਲ ਦੇ ਵਿੱਚ ਗੁਜ਼ਾਰਿਆ ਮੈਂ ਉਸ ਟਾਈਮ ਤੁਸੀਂ ਤੁਹਾਨੂੰ ਮੈਨੂੰ ਕੁਝ ਨਹੀਂ ਪਤਾ ਕਿਸੇ ਚੀਜ਼ ਦਾ ਨਹੀਂ ਪਤਾ ਜਦੋਂ ਦੋਵਾਂ ਦਾ ਵਿਆਹ ਹੋਇਆ ਉਸ ਚੀਜ਼ ਦੀ ਪਰਿਵਾਰ ਨੂੰ ਜਾਣਕਾਰੀ ਸੀ ਜਦੋਂ ਮੈਂ ਆਪਣੀ ਨਹੀਂ ਕੋਈ ਜਾਣਕਾਰੀ ਨਹੀਂ ਸੀ ਨਾ ਅਸੀਂ ਗਏ ਆ ਤੇ ਨਾ ਲੜਕੀ ਇਹੀ ਪੁਲਿਸ ਵਾਲਿਆਂ ਨੂੰ ਕਾਫੀ ਕਹਿੰਦੇ ਰਹਿ ਆ ਭਾਈ ਇਹ ਲੜਕੀ ਦੀ ਇਨਕੁਆਇਰੀ ਇੱਕ ਵਾਰੀ ਕਰੋ ਇਹਦਾ ਸਕੈਨ ਕਰੋ ਇੱਕ ਵਾਰੀ ਉਹਦੇ ਵੀ ਮਾਪਿਓ ਬੁਲਾਓ ਤਾਂ ਜੇ ਇਹ ਉਹਨਾਂ ਨੂੰ ਮਿਲੀਏ ਕੁਛ ਇਹ ਕੀ ਗੱਲ ਹੈ ਕੀ ਪਰ ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੁਛ ਨਹੀਂ ਸੁਣਿਆ ਸਿਰ ਸਾਡੇ ਦੇ ਪ੍ਰੈਸ਼ਰ ਸੀ ਜਾਂ 376 ਦਾ ਪਰਚਾ ਜਾਂ ਬਿਆਰ ਤੇ ਜਾਂ 20 ਸਾਲ ਦੀ ਕੈਦ ਚ ਤੇ 6 ਸਾਲ ਲੜਕਾ ਤੁਹਾਨੂੰ ਵੇਰ ਨਹੀਂ ਹੈਗੀ ਤੇ ਪੈਸਾ ਵੀ ਤੁਹਾਡਾ ਕਾਫੀ ਲੱਗ ਜਾਣਾ ਅਸੀਂ ਡਰ ਕੇ ਵੀ ਹੈ 6 20 ਸਾਲਾਂ ਹੀ ਮੁੰਡੇ ਦੀ ਕਿੱਥੇ ਸ਼ਕਲ ਦੇਖਾਂਗੇ 20 ਸਾਲ ਤੋਂ ਬਾਅਦ ਇਹ ਆਏਗਾ ਤੁਹਾਨੂੰ ਕੀ ਪਤਾ ਲੱਗੇ ਫਿਰ ਇਸ ਕਰਕੇ ਆਹੀ ਕਿ ਆ ਸਾਨੂੰ ਨਹੀਂ ਪਤਾ ਜੀ ਜੋ ਮਰਜੀ ਫੋ ਕੋਨ ਤੁਸੀਂ মিডিਆ ਦੇ ਜ਼ਰੀਏ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਕੋਲ ਅਸੀਂ মিডিਆ ਅਗੇ ਇਹੋ ਹੀ ਮੰਗ ਕਰਦੇ ਇੱਕ ਤੇ ਸਾਡੇ ਲੜਕੇ ਤੇ ਜਿਹੜਾ 498ਏ ਦਾ ਪੱਤਾ ਹੈ ਉਹਨੂੰ ਰੱਦ ਕੀਤਾ ਜਾਵੇ ਦੂਸਰਾ ਇਸ ਜੜੀ ਹੈ ਗਿਆ ਇਸ ਤੋਂ ਬੱਚਿਆਂ ਨੂੰ ਬਚਾਇਆ ਜਾਵੇ ਇਸ ਕੁੜੀ ਤੇ ਕਾਰਵਾਈ ਹੋਵੇ ਇਹਦੀ ਬੈਕਗ੍ਰਾਉਂਡ ਸਾਰੀ ਵੇਖੀ ਜਾਵੇ ਤਾਂ ਕਿ ਅੱਗੋਂ ਸਾਡੇ ਹੋਰ ਲੜਕੇ ਨਾ ਫਸਣ ਲੜਕੀਆਂ ਦਾ ਬਚਾਓ ਠੀਕ ਹੈ